ਸਟਾਰਟ। ਦੇਸ਼ ਦੀ ਵੰਡ ਪਿੱਛੋਂ ਸਰਕਾਰ ਅਤੇ ਵਿੱਦਿਆ ਸ਼ਾਸਤਰੀਆਂ ਨੇ ਅੰਗਰੇਜ਼ੀ ਰਾਜ ਵੇਲੇ ਦੀ ਸਿੱਖਿਆ ਪ੍ਰਣਾਲੀ ਵਿੱਚ ਬੁਨਿਆਦੀ ਪਰਿਵਰਤਨ ਲਿਆਉਣ ਵੱਲ ਵਿਸ਼ੇਸ਼ ਧਿਆਨ ਦਿੱਤਾ ਡੰਡੇ। ਇਸ ਸਿੱਖਿਆ ਪ੍ਰਣਾਲੀ ਦਾ ਬਦਲ ਮਹਾਤਮਾ ਗਾਂਧੀ ਜੀ ਦੀ ਵਿਚਾਰਧਾਰਾ ਅਨੁਸਾਰ ਤਿਆਰ ਕੀਤੀ ਗਈ ਬੇਸਿਕ ਸਿੱਖਿਆ ਪ੍ਰਣਾਲੀ ਨੂੰ ਅਪਣਾਇਆ ਗਿਆ ਅਤੇ ਪਹਿਲਾਂ ਪ੍ਰਾਇਮਰੀ ਸਕੂਲਾਂ ਵਿੱਚ ਲਾਗੂ ਕਰਨ ਦੇ ਯਤਨ ਕੀਤੇ ਗਏ ਡੰਡੇ। ਇਸ ਸਿੱਖਿਆ ਪ੍ਰਣਾਲੀ ਵਿੱਚ ਕਿਤਾਬੀ ਪੜ੍ਹਾਈ ਤੋਂ ਇਲਾਵਾ ਛੋਟੇ-ਛੋਟੇ ਧੰਦਿਆਂ ਦੀ ਸਿਖਲਾਈ ਵੀ ਪਾਠਕ੍ਰਮ ਵਿੱਚ ਸ਼ਾਮਿਲ ਸੀ ਡੰਡੇ। ਬੇਸਿਕ ਸਿੱਖਿਆ ਪ੍ਰਣਾਲੀ ਨੂੰ ਲਾਗੂ ਕਰਨ ਲਈ ਅਧਿਆਪਕਾਂ ਦੀ ਸਿਖਲਾਈ ਲਈ ਬੇਸਿਕ ਟ੍ਰੇਨਿੰਗ ਸੈਂਟਰ ਖੋਲ੍ਹੇ ਗਏ ਤਾਂ ਜੋ ਯੋਗ ਸਿਖਲਾਈ ਪ੍ਰਾਪਤ ਕਰ ਚੁੱਕਣ ਤੋਂ ਬਾਅਦ ਅਧਿਆਪਕ ਇਸ ਨੂੰ ਸਫਲਤਾ ਨਾਲ ਲਾਗੂ ਕਰ ਸਕਣ ਡੰਡੇ। ਇਸ ਪ੍ਰਣਾਲੀ ਦੇ ਦੋ ਮੂਲ ਉਦੇਸ਼ ਸਨ: ਵਿਦਿਆਰਥੀ ਦੇ ਮਨ ਵਿੱਚ ਕਿਰਤ ਲਈ ਸਤਿਕਾਰ ਪੈਦਾ ਕਰਨਾ ਅਤੇ ਕੋਈ ਧੰਦਾ ਕਰਦੇ-ਕਰਦੇ ਸਿੱਖਿਆ ਪ੍ਰਾਪਤ ਕਰਨੀ ਡੰਡੇ। ਯੋਗ ਸਿਖਲਾਈ ਪ੍ਰਾਪਤ ਕਰ ਚੁੱਕੇ ਅਧਿਆਪਕ ਪ੍ਰਾਇਮਰੀ ਸਕੂਲਾਂ ਵਿੱਚ ਨਿਯੁਕਤ ਕੀਤੇ ਗਏ। ਹਜ਼ਾਰਾਂ ਰੁਪਏ ਦਾ ਸਮਾਨ ਪ੍ਰਾਇਮਰੀ ਸਕੂਲਾਂ ਵਿੱਚ ਭੇਜਿਆ ਗਿਆ ਡੰਡੇ। ਪਹਿਲਾਂ ਕੁਝ ਚੋਣਵੇਂ ਸਕੂਲਾਂ ਵਿੱਚ ਇਸ ਪ੍ਰਣਾਲੀ ਨੂੰ ਪੂਰਨ ਤੌਰ 'ਤੇ ਅਮਲੀ ਰੂਪ ਦੇਣ ਦੇ ਯਤਨ ਕੀਤੇ ਗਏ ਡੰਡੇ। ਪਰੰਤੂ ਜਿਸ ਉਤਸ਼ਾਹ ਨਾਲ ਵਿੱਦਿਆ ਦੇ ਢਾਂਚੇ ਵਿੱਚ ਪਰਿਵਰਤਨ ਲਿਆਉਣ ਦੀ ਯੋਜਨਾ ਬਣਾਈ ਗਈ ਸੀ, ਉਸ ਉਤਸ਼ਾਹ ਨਾਲ ਲਾਗੂ ਨਾ ਹੋ ਸਕੀ ਡੰਡੇ। ਇਸ ਨੂੰ ਲਾਗੂ ਨਾ ਕਰਨ ਦੇ ਕਾਰਨ ਅਤੇ ਜ਼ਿੰਮੇਵਾਰੀਆਂ ਨਿਰਧਾਰਿਤ ਕਰਨਾ ਕਠਿਨ ਹੈ, ਪਰ ਇਹ ਇੱਕ ਅਸਫਲ ਤਜਰਬਾ ਰਿਹਾ ਅਤੇ ਸਾਰੇ ਪ੍ਰਾਇਮਰੀ ਸਕੂਲਾਂ ਵਿੱਚ ਮੁੜ ਉਹ ਪੁਰਾਣਾ ਵਿੱਦਿਅਕ ਢਾਂਚਾ ਆਪ ਮੁਹਾਰਾ ਚਾਲੂ ਹੋ ਗਿਆ ਡੰਡੇ। ਲਾਜ਼ਮੀ ਵਿੱਦਿਆ ਐਕਟ ਅਨੁਸਾਰ ਪਹਿਲੀ ਤੋਂ ਪੰਜਵੀਂ ਸ਼੍ਰੇਣੀ ਤੱਕ ਪ੍ਰਾਇਮਰੀ ਪੱਧਰ ਦੀਆਂ ਸ਼੍ਰੇਣੀਆਂ ਮਿੱਥੀਆਂ ਗਈਆਂ ਡੰਡੇ। ਦੇਸ਼ ਦੀ ਵੰਡ ਤੋਂ ਪਹਿਲਾਂ ਚੌਥੀ ਸ਼੍ਰੇਣੀ ਤੱਕ ਹੀ ਪ੍ਰਾਇਮਰੀ ਪੱਧਰ ਹੁੰਦਾ ਸੀ ਡੰਡੇ।
ਇਸ ਐਕਟ ਦੇ ਮੁੱਖ ਆਸ਼ੇ ਦੋ ਹਨ। ਦੇਸ਼ ਵਿੱਚੋਂ ਅਨਪੜ੍ਹਤਾ ਦੂਰ ਕਰਨਾ ਅਤੇ ਪੰਜਵੀਂ ਤੱਕ ਵਿਦਿਆਰਥੀਆਂ ਨੂੰ ਚੰਗੀ ਤਰ੍ਹਾਂ ਲਿਖਣਾ ਪੜ੍ਹਨਾ ਸਿਖਾਉਣ ਤੋਂ ਇਲਾਵਾ ਉਹਨਾਂ ਵਿਸ਼ਿਆਂ ਬਾਰੇ ਮੁੱਢਲਾ ਗਿਆਨ ਦੇਣਾ, ਜਿਹੜੇ ਮਿਡਲ ਅਤੇ ਹਾਈ ਸ਼੍ਰੇਣੀਆਂ ਵਿੱਚ ਵੀ ਪੜ੍ਹਾਏ ਜਾਂਦੇ ਹਨ, ਤਾਂ ਜੋ ਪੰਜਵੀਂ ਪਾਸ ਕਰ ਚੁੱਕਾ ਵਿਦਿਆਰਥੀ ਗਿਆਨ ਦੀ ਰੌਸ਼ਨੀ ਤੋਂ ਸੱਖਣਾ ਨਾ ਰਹਿ ਜਾਵੇ। ਇਸ ਯੋਜਨਾ ਅਨੁਸਾਰ ਬੇਸਿਕ ਸਿੱਖਿਆ ਦੇ ਤੱਤ ਅਲੋਪ ਹੋ ਗਏ ਅਤੇ ਪ੍ਰਾਇਮਰੀ ਸ਼੍ਰੇਣੀਆਂ ਲਈ ਪਾਠ ਸਮੱਗਰੀ ਵਧ ਗਈ। ਜਿਵੇਂ ਸਮਾਜਿਕ ਸਿੱਖਿਆ, ਸਧਾਰਨ ਵਿਗਿਆਨ ਅਤੇ ਚਿੱਤਰਕਲਾ ਨਵੇਂ ਵਿਸ਼ੇ ਲਾਗੂ ਹੋ ਗਏ। ਜੀਵਨ ਵਿੱਚ ਰੋਜ਼ਾਨਾ ਵਾਹ ਪੈਣ ਵਾਲੀਆਂ ਗਿਆਨ ਦੀਆਂ ਘਟਨਾਵਾਂ ਦਾ ਗਿਆਨ, ਆਪਣੇ ਜ਼ਿਲ੍ਹੇ, ਪ੍ਰਾਂਤ ਅਤੇ ਚੌਗਿਰਦੇ ਬਾਰੇ ਗਿਆਨ, ਸਮਾਜ ਵਿੱਚ ਇੱਕ ਨਾਗਰਿਕ ਵਜੋਂ ਰਹਿਣ ਲਈ ਮੁੱਢਲੀ ਜਾਣਕਾਰੀ ਨਵੇਂ ਵਧਾਏ ਗਏ ਸਿਲੇਬਸ ਦੀ ਭਾਵਨਾ ਹੈ। ਬੇਸਿਕ ਸਿੱਖਿਆ ਪ੍ਰਣਾਲੀ ਤੋਂ ਪਿੱਛੋਂ ਇਹ ਪ੍ਰਾਇਮਰੀ ਸਿੱਖਿਆ ਵਿੱਚ ਦੂਜਾ ਤਜਰਬਾ ਹੈ। ਵਿਸ਼ਵ ਸਿੱਖਿਆ ਪ੍ਰਣਾਲੀਆਂ ਨੂੰ ਮੁੱਖ ਰੱਖਦਿਆਂ ਭਾਰਤ ਦੇ ਦੂਜੇ ਪ੍ਰਾਂਤਾਂ ਦੇ ਸਿਲੇਬਸ ਨੂੰ ਵੇਖਦਿਆਂ ਅਤੇ ਸਿਧਾਂਤਕ ਪੱਖੋਂ ਪ੍ਰਾਇਮਰੀ ਵਿੱਚ ਇਹ ਸਿਲੇਬਸ ਲਾਗੂ ਕਰਨਾ ਅਨੁਚਿਤ ਨਹੀਂ ਆਖਿਆ ਜਾ ਸਕਦਾ।